Okay, ready?
Yes.
I know you've been ready ever since you walked in. Uh, let me stop. Trash. Start again. Okay, anytime.
ਨਮਸਤੇ, ਅਸੀਂ ਅ, ਮੇਰਾ ਨਾਮ ਲਤਾ ਹੈ। ਮੈਂ greater grace ਬਾਲਟੀਮੋਰ church ਤੋਂ ਤੁਹਾਡੇ ਸਾਹਮਣੇ ਆਈ ਹਾਂ ਤੁਹਾਨੂੰ ਇਹ ਦੱਸਣ ਵਾਸਤੇ ਕਿ ਅਸੀਂ ਸਾਰੇ ਪਾਪੀ ਹਾਂ ਔਰ ਸਾਡੇ ਪਾਪ ਸਾਨੂੰ ਨਰਕ ਲੈ ਕੇ ਜਾ ਰਹੇ ਨੇ ਔਰ ਉ- ਉਹਦੇ ਕਾਰਨ ਸਾਡਾ ਦਿਲ ਖਾਲੀ ਹੈ, ਲੇਕਿਨ ਸਾਨੂੰ ਪਰਮੇਸ਼ਵਰ ਦੀ ਜ਼ਰੂਰਤ ਹੈ। ਸਾਡਾ ਪਰਮੇਸ਼ਵਰ ਨਾਲ ਸ- ਸੰਬੰਧ ਟੁੱਟਿਆ ਜਿਸ ਦਿਨ ਅ, ਇਨਸਾਨ ਨੇ ਪਾਪ ਕੀਤਾ ਔਰ ਉਸ ਪਾਪ ਦੇ ਵਜ੍ਹਾ ਆਦਮੀ ਨੂੰ ਅੱਜ ਖਾਲੀਪਨ ਮਹਿਸੂਸ ਹੁੰਦਾ ਹੈ ਔਰ ਉਸ ਖਾਲੀਪਨ ਵ- ਦੇ ਵਜ੍ਹਾ ਤੋਂ ਇਨਸਾਨ ਦੂਜੀ ਚੀਜ਼ਾਂ 'ਚ ਭੱਜ ਰਿਹਾ ਹੈ। ਲੇਕਿਨ ਯੀਸ਼ੂ ਮਸੀਹ ਜੋ ਦੋ ਹਜ਼ਾਰ ਸਾਲ ਪਹਿਲੇ ਸਾਡੇ ਪਾਪਾਂ ਵਾਸਤੇ ਇਸ ਧਰਤੀ ਤੇ ਆਇਆ, ਇਸ ਮਾਰੇ ਆਇਆ ਕਿ ਸਾਨੂੰ ਉਹ ਪਿਆਰ ਦਿਖਾ ਸਕੇ ਜੋ ਸਾਡੇ ਮਾਪਿਓ ਦੇ ਅੰਦਰ ਪਿਆਰ ਹੈ, ਉਹਦੇ ਤੋਂ ਜ਼ਿਆਦਾ ਉਹਦੇ 'ਚ ਪਿਆਰ ਹੈ। ਸਾਡੇ ਮਾਪਿਓ ਸਾਨੂੰ ਨਰਕ ਜਾਣ ਤੋਂ ਨਹੀਂ ਬਚਾ ਸਕਦੇ, ਲੇਕਿਨ ਸਾਡਾ ਪਰਮੇਸ਼ਵਰ ਸਾਨੂੰ ਬਚਾਉਂਦਾ ਹੈ। ਉਹ ਪਰਮੇਸ਼ਵਰ ਜਿਹਨੇ ਸਾਨੂੰ ਬਣਾਇਆ, ਉਹ ਸਾਨੂੰ ਐਵੇਂ ਹੀ ਨਹੀਂ ਫੈਂਕ ਸਕਦਾ, ਐਵੇਂ ਹੀ ਨਰਕ ਨਹੀਂ ਪਾ ਸਕਦਾ। ਉਹ ਪਰਮੇਸ਼ਵਰ ਨੇ ਆਪਣਾ ਇਕਲੌਤਾ ਪੁੱਤਰ ਦਿੱਤਾ ਤਾਂ ਕਿ ਜੋ ਕੋਈ ਉਹਦੇ ਤੇ ਵਿਸ਼ਵਾਸ ਕਰੇ, ਉਹ ਨਾਸ਼ ਨਹੀਂ ਹੋਏ, ਉਹ ਨਰਕ ਨਾ ਜਾਵੇ, ਉਹ ਬਲਕਿ ਸਵਰਗ ਜਾਵੇ, ਕਿਉਂਕਿ ਅਸੀਂ ਪਰਮੇਸ਼ਵਰ ਦੀ ਰਚਨਾ ਵਾਂ ਔਰ ਪਰਮੇਸ਼ਵਰ ਚਾਹੁੰਦਾ ਹੈ ਕਿ ਅਸੀਂ ਉਹਦੇ ਤੇ ਵਿਸ਼ਵਾਸ ਕਰੀਏ, ਕਿਉਂਕਿ ਸਿਰਫ ਇੱਕ ਉਹੀਓ ਇਕਲੌਤਾ ਪਰਮੇਸ਼ਵਰ ਹੈ ਜਿਹਨੇ ਸਾਨੂੰ ਬਣਾਇਆ। ਯਦੀ ਤੁਸੀਂ ਉਹਦੇ ਤੇ ਵਿਸ਼ਵਾਸ ਕਰਦੇ ਹੋ ਕਿ ਉਹਨੇ ਤੁਹਾਨੂੰ ਬਣਾਇਆ ਹੈ ਔਰ ਤੁਸੀਂ ਆਪਣੇ ਦਿਲ 'ਚ ਉਹ ਸ਼ਾਂਤੀ ਢੂੰਡ ਰਹੇ ਹੋ ਜੋ ਕੋਈ ਤੁਹਾਨੂੰ ਨਹੀਂ ਦੇ ਪਾਇਆ ਅੱਜ ਤੱਕ, ਮੈਂ ਤੁਹਾਨੂੰ ਇੱਕ ਸੱਚਾਈ ਬਤਾਨੀ ਹਾਂ ਕਿ ਯੀਸ਼ੂ ਮਸੀਹ ਸਿਰਫ ਐਵੇਂ ਦੀ ਸੱਚਾਈ ਹੈ ਜੋ ਤੁਹਾਨੂੰ ਸਵਰਗ ਲੈ ਕੇ ਜਾ ਸਕਦਾ ਹੈ ਔਰ ਉਹਨੇ ਤੁਹਾਡੇ ਪਾਪਾਂ ਵਾਸਤੇ ਜਾਨ ਦਿੱਤੀ ਔਰ ਆਪਣੇ ਲਹੂ ਨਾਲ ਤੁਹਾਡੇ ਸਾਰੇ ਪਾਪ ਧੋ ਦਿੱਤੇ, ਤਾਂ ਕਿ ਤੁਸੀਂ ਜਦੋਂ ਸਵਰਗ ਜਾਣ ਦੀ ਸੋਚੋ ਤਾਂ ਤੁਸੀਂ ਸਵਰਗ ਜਾ ਸਕਦੇ ਹੋ, ਸਿਰਫ ਉਹਦੇ ਤੇ ਵਿਸ਼ਵਾਸ ਕਰਕੇ। ਸਿਰਫ ਉਹਦਾ ਇਕਲੌਤਾ ਵਿਸ਼ਵਾਸ ਹੈ ਔਰ ਜੋ ਕੋਈ ਉਹਦੇ ਤੇ ਵਿਸ਼ਵਾਸ ਕਰਨਾ ਚਾਹੁੰਦਾ ਹੈ, ਉਹ ਇਹ ਪ੍ਰਾਰਥਨਾ ਕਰ ਸਕਦਾ ਹੈ, ਯੀਸ਼ੂ ਮਸੀਹ, ਮੇਰੇ ਦਿਲ 'ਚ ਆਓ, ਮੇਰੇ ਪਾਪਾਂ ਨੂੰ ਸ਼ਮਾ ਕਰੋ, ਮੈਂ ਮੈਂ ਤੁਹਾਨੂੰ ਆਪਣਾ ਉਦ੍ਦਾਰ ਕਰਤਾ ਮੰਨਦਾ ਵਾਂ। ਔਰ ਉਹ ਬੰਦਾ ਸਵਰਗ ਜਾਏਗਾ ਜਦੋਂ ਵੀ ਇਸ ਧਰਤੀ ਨੂੰ ਛੋੜੇਗਾ ਔਰ ਉਹ ਸੱਚੀ ਸ਼ਾਂਤੀ ਦੇਗਾ ਔਰ ਤੁਹਾਡੇ ਅੰਦਰ ਆ ਕੇ ਉਹ ਰਹੇਗਾ ਔਰ ਆਪਣਾ ਘਰ ਬਣਾਏਗਾ ਔਰ ਉਹ ਇੱਕ ਐਵੇਂ ਦਾ ਪਰਮੇਸ਼ਵਰ ਜੋ ਤੁਹਾਡੇ ਜੀਵਨ ਨੂੰ ਬਦਲ ਦੇਗਾ। ਮੈਂ ਤੁਹਾਨੂੰ ਧੰਨਵਾਦ ਕਰਨੀ ਆ ਔਰ ਅ, ਪ- ਪਰਮੇਸ਼ਵਰ ਦੀ ਤੁਹਾ- ਤਰਫ ਤੋਂ ਤੁਹਾਨੂੰ ਆਸ਼ੀਰਵਾਦ। ਯ- ਅ, ਯੀਸ਼ੂ ਮਸੀਹ ਦੀ ਜੈ।
I love the smile at the end. It's awesome. Wow, it was like a race.
That <laughs> Is it like
<laughs> I was almost like cheering for you, like you can make it, you can make it.
I come out?
But how long was how long was it?
<laughs> It was it.
What?
How long was it?
It it was like two minutes and twenty seconds.
Wow.